ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਸਮੂਹ ਆਈਆਂ ਸਾਧ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਅੱਜ ਮਹਿਸੂਸ ਹੋ ਰਿਹਾ ਹੈ ਜੋ Sant Baba Mann Singh ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਲੜ ਨਾਲ ਜੋੜਿਆ ਹੈ। ਅੱਜ ਇੰਨੀ ਸੰਗਤ ਉਹਨਾਂ ਦੇ ਪਿਆਰ ਦੇ ਵਿੱਚ ਆਈ ਹੈ, ਉਹਨਾਂ ਦੀ ਯਾਦ ਮਨਾਉਣ ਦੇ ਵਿੱਚ ਸਾਧ ਸੰਗਤ ਬਹੁਤ ਵੱਡਾ ਇਕੱਠ ਹੈ। ਸਾਧ ਸੰਗਤ ਜੀ, ਨਾਮ ਜਪਿਆ ਕਰੋ, waheguru waheguru ਦਾ ਜਾਪ ਕਰਿਆ ਕਰੋ। ਸਵੇਰੇ ਜਲਦੀ ਉੱਠੋ, ਉੱਠਣ ਸਾਰ ਹੀ ਅੱਧਾ ਘੰਟਾ ਇੱਕ ਘੰਟਾ waheguru waheguru ਦਾ ਜਾਪ ਕਰਿਆ ਕਰੋ। ਮਨੁੱਖਾ ਤਨ ਬੜੀ ਮੁਸ਼ਕਲ ਨਾਲ ਮਿਲਿਆ ਹੈ। ਭਈ ਪ੍ਰਾਪਤ ਮਨੁੱਖ ਦੁਹਰੀਆ, ਗੋਬਿੰਦ ਮਿਲ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤ ਨਾ ਕਾਮ, ਮਿਸਾਲ ਸੰਗਤ ਭਜ ਕੇਵਲ ਨਾਮ। ਜਿੰਨਾ ਜਿੰਨਾ ਸਮਾਂ ਆਪ ਜੀ ਨਾਮ ਜਪੋਗੇ, ਉਹ ਆਪ ਜੀ ਦਾ ਸਮਾਂ ਲੇਖੇ ਲੱਗੇਗਾ। ਅੰਮ੍ਰਿਤ ਵੇਲੇ ਆ ਬੀਜਣਾ, ਜੋ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੈ, ਬੀਜ ਬੀਜਦਾ ਹੈ, ਇੱਥੇ ਵੀ ਉਹ ਸੁੱਖ ਮਿਲਦਾ ਹੈ, ਦਰਗਾਹ ਵਿੱਚ ਵੀ। ਜੇਕਰ ਤੁਸੀਂ ਅੱਧਾ ਘੰਟਾ ਵੀ ਨਾਮ ਜਪੋਗੇ, ਉਹ ਤੁਹਾਡਾ ਲੇਖੇ ਵੀ ਲੱਗੇਗਾ। ਸਾਰੀ ਜ਼ਿੰਦਗੀ waheguru waheguru ਕਰਦੇ ਅਗਰ ਤੁਸੀਂ ਅੰਤਮ ਸਮੇਂ ਤੇ ਤੁਹਾਨੂੰ ਪਰਮੇਸ਼ਰ ਖੁਸ਼ ਹੋ ਕੇ ਫੇਰ ਮਨੁੱਖਾ ਤਨ ਦੇਵੇਗਾ। ਸੋ ਸਾਧ ਸੰਗਤ ਜੀ, ਭਜਨਾ ਕਰਿਆ ਕਰੋ, ਸਤਿਨਾਮ ਸਤਿਨਾਮ waheguru ਕਰਿਆ ਕਰੋ। ਜੇ ਕੋਈ ਮੂਲ ਮੰਤਰ ਦਾ ਜਾਪ ਕਰਨਾ ਚਾਹੁੰਦਾ, ਮੂਲ ਮੰਤਰ ਕਰਿਆ ਕਰੋ, ਜਪੁਜੀ Sahib ਦੇ ਪਾਠ ਕਰਿਆ ਕਰੋ। ਘੱਟੋ ਘੱਟ ਹੋ ਰਹੀ ਤਾਂ 5 ਪਾਠ ਜਪੁਜੀ Sahib ਦੇ ਹਰ ਪ੍ਰਾਣੀ ਨੂੰ ਕਰਨੇ ਚਾਹੀਦੇ ਹਨ। ਸੋ waheguru ਦਾ ਜਾਪ ਕਰੋ। waheguru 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 ਜੀ, waheguru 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 ਜੀ। waheguru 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 ਜੀ, waheguru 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 ਜੀ।
waheguru ਜੀ।
waheguru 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 ਜੀ, waheguru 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 ji.
Waheguru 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 ji. Waheguru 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 ji.
Satnam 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 ji. Satnam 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 ji.
Sant Baba Mann Singh ਨੇ ਬੜੇ ਪਰਉਪਕਾਰ ਕੀਤੇ। ਕਈ ਗੁਰਦੁਆਰੇ ਜਿਹੜੇ ਕਿ ਪੂਰੇ ਨਹੀਂ ਸੀ ਹੋਏ, ਉਹ ਪੂਰੇ ਕੀਤੇ। ਅਸੀਂ ਥੋੜ੍ਹੇ ਦਿਨ ਪਹਿਲਾਂ ਅਮਰੀਕਾ ਗਏ, ਅਸੀਂ ਜਾ ਰਹੇ ਸੀਗੇ, ਸੰਗਤ ਕਹਿੰਦੀ Baba ਜੀ ਇਸ ਸ਼ਹਿਰ ਵਿੱਚ ਵੀ Gurdwara Baba ਜੀ ਨੇ ਪੂਰਾ ਕੀਤਾ, ਇਸ ਸ਼ਹਿਰ ਵਿੱਚ ਵੀ Gurdwara ਪੂਰਾ ਕੀਤਾ। ਮੁੱਕ ਦੀ ਗੱਲ ਕੀ, Baba ਜੀ ਨੇ 15-16 Gurdwara Sahib ਜਿਹੜੇ ਕਿ ਕਈ ਸਾਲਾਂ ਤੋਂ ਵਿਚਾਲੇ ਖੜ੍ਹੇ ਸੀ, Baba ਜੀ ਨੇ ਉੱਥੇ Kirtan ਕਰ ਕਰਕੇ ਉਹਨਾਂ ਨੂੰ ਸਿਰੇ ਚੜਾਇਆ। ਅੱਜ ਉੱਥੇ ਉਹਨਾਂ ਗੁਰਦੁਆਰਿਆਂ ਵਿੱਚ ਕਥਾ Kirtan ਸਤਸੰਗ ਹੁੰਦਾ ਹੈ। ਉਹ ਮਹਾਂਪੁਰਖ ਆਉਣ ਜਾਣ ਵਿੱਚ ਨਹੀਂ ਸੀ, ਉਹ ਤਾਂ ਉਹਨਾਂ ਨੇ ਇੱਕ ਸੰਸਾਰ ਦੇ ਭਲੇ ਵਾਸਤੇ ਮਨੁੱਖਾ ਸਰੀਰ ਧਾਰਿਆ ਸੀ। ਅਸੀਂ ਪਟਿਆਲੇ 'ਚ ਇਕੱਠੇ ਰਹੇ ਹਾਂ 4 ਸਾਲ। ਰਾਤ ਨੂੰ Baba ਜੀ 12:30 1 ਵਜੇ ਉੱਠ ਕੇ ਬਾਹਰ ਬੈਠ, ਬਾਹਰ ਹੀ ਨਲਕੇ ਤੇ ਇਸ਼ਨਾਨ ਕਰਕੇ 3, 4, 5 ਘੰਟੇ ਇੱਕੋ ਚੌਂਕੜੇ ਤੇ ਬੈਠੇ ਹੁੰਦੇ। ਮੈਂ Baba ਜੀ ਨੂੰ ਪੁੱਛਿਆ, Baba ਜੀ ਤੁਸੀਂ ਕਿੱਥੇ ਚਲੇ ਜਾਂਦੇ ਹੋ, ਤੁਹਾਨੂੰ ਠੰਡ ਨਹੀਂ ਲੱਗਦੀ? ਕਹਿੰਦੇ ਅਸੀਂ ਉਸ ਲੋਕ ਦੇ ਵਿੱਚ ਚਲੇ ਜਾਂਦੇ ਹਾਂ ਜਿੱਥੇ ਨਾ ਕੋਈ ਊਂਘ ਹੈ, ਨਾ ਭੁੱਖ ਹੈ, ਨਾ ਸਰਦੀ ਹੈ, ਨਾ ਗਰਮੀ ਹੈ। ਕਦੀ ਕਦੀ ਗਰਮੀ ਦੇ ਦਿਨਾਂ ਵਿੱਚ ਐਤਵਾਰ ਨੂੰ Baba ਜੀ ਨੇ ਉੱਥੇ ਧੁੱਪੇ ਜੇਠ ਹਾੜ ਦੇ ਮਹੀਨੇ ਵਿੱਚ ਚੌਂਕੜੀ ਮਾਰ ਕੇ ਬੈਠ ਜਾਣਾ, 12 ਵਜੇ 3-2.5 ਘੰਟੇ ਬਹਿ ਕੇ ਜਾਪ ਕਰਨਾ। ਇੱਥੇ ਵੀ ਘੋਰ ਤਪੱਸਿਆ ਕੀਤੀ, ਘੱਟੋ ਘੱਟ 20-22 ਸਾਲ ਭੋਰੇ ਵਿੱਚ, ਮੇਰੇ ਖਿਆਲ ਸੂਰਜ ਤੱਕ ਨਹੀਂ ਉਹਨਾਂ ਨੇ ਦੇਖਿਆ, ਪਰ 24 ਘੰਟੇ ਨਾਮ ਦੇ ਰੰਗ ਵਿੱਚ ਰੰਗੇ ਰਹਿੰਦੇ ਸੀ। ਜੇ ਕਿਤੇ ਚਾਹ ਮੰਗਣੀ ਤਾਂ ਚਾਹ ਦੇ ਦੇਣੀ, ਨਹੀਂ ਤਾਂ ਬਸ Waheguru waheguru ਦੇ ਜਾਪ ਵਿੱਚ ਸਭ ਨੂੰ ਜਿਹੜਾ ਵੀ ਪ੍ਰੇਮੀ ਆਇਆ ਉਹਨੂੰ ਇਹ ਕਿਹਾ, ਉਹਨਾਂ ਨੂੰ ਇਹਨਾਂ ਨੇ ਕਿਹਾ ਭਾਈ ਨਾਮ ਜਪੋ, ਤੇਰਾ ਭਲਾ ਹੋ ਜਾਊਗਾ, waheguru ਦਾ ਜਾਪ ਕਰੋ। ਜੇ ਜਾਪ ਨਹੀਂ ਕਰ ਸਕਦੇ ਸੇਵਾ ਕਰ ਲਓ, ਸੇਵਾ ਤੇ simran ਇੱਕੋ ਹੀ ਮਾਲਾ ਦੇ ਮਲਕੇ ਆ। ਸੋ ਸਾਧ ਸੰਗਤ ਜੀ ਜਾਪ ਕਰਿਆ ਕਰੋ, ਇਥੋਂ ਕੁਝ ਨਹੀਂ ਲੈ ਜਾਣਾ, ਆਪਾਂ ਇੱਥੇ ਆਏ ਹਾਂ, ਜੋ ਕੁਛ ਹੈ ਇੱਥੇ ਹੀ ਛੱਡ ਜਾਣਾ ਹੈ, ਆਪਣੇ ਨਾਲ ਕੀ ਜਾਏਗਾ, ਨਾਮ ਜਪਿਆ ਜਾਏਗਾ। ਸੇਵਾ ਕੀਤੀ, ਭਜਨ ਕੀਤੀ, ਪਰਉਪਕਾਰ ਕੀਤਾ, ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਮਹਾਂਪੁਰਖਾਂ ਦਾ ਬਚਨ ਮੰਨਿਆ। ਜਿਨ੍ਹਾਂ ਨੇ ਵੀ Sant ਬਾਬਾ ਜੀ ਮਾਨ ਸਿੰਘ ਜੀ ਦਾ ਬਚਨ ਮੰਨ ਲਿਆ, ਸਮਝ ਲਓ ਉਹਦਾ ਅੰਤਮ ਸਮੇਂ ਤੇ ਬੇੜਾ ਪਾਰ ਹੋ ਜਾਣਾ ਹੈ। ਜਿਨ੍ਹਾਂ ਜਿਨ੍ਹਾਂ ਨੂੰ ਵੀ Sant ਬਾਬਾ ਮਾਨ ਸਿੰਘ ਨੇ ਜੋ ਵੀ ਯੁਕਤੀ ਦੱਸੀ ਹੈ, ਕਿਸੇ ਨੂੰ ਜਪਜੀ Sahib ਦੇ ਪਾਠ ਦੱਸਿਆ, ਕਿਸੇ ਨੂੰ ਮੂਲ ਮੰਤਰ ਦੇ, ਕਿਸੇ ਨੂੰ waheguru ਮੰਤਰ ਦਾ, ਕਿਸੇ ਨੂੰ ਸੇਵਾ ਦਾ, ਸੋ ਉਹਨਾਂ ਦੇ ਬਚਨਾਂ ਦੇ ਉੱਪਰ ਪਹਿਰਾ ਦੇਣਾ ਹੈ। ਤੁਹਾਡੀ ਇੱਥੇ ਵੀ ਸਹਾਇਤਾ ਕਰਨਗੇ, ਦਰਗਾਹ ਵਿੱਚ ਵੀ ਸਹਾਇਤਾ। ਸੋ ਸੰਗਤ ਸਾਧ ਸੰਗਤ ਜੀ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ waheguru waheguru ਕਰਦੇ ਉੱਠਿਆ ਕਰੋ, waheguru waheguru ਕਰਦੇ ਜਾਪ ਕਰਿਆ ਕਰੋ, waheguru waheguru ਕਰਦੇ ਇਸ਼ਨਾਨ ਕਰੋ, ਖਾਂਦੇ ਪੀਂਦੇ ਉੱਠਦੇ ਬਹਿੰਦੇ ਸੋ waheguru ਦਾ ਜਾਪ ਕਰੋ। waheguru Khalsa, waheguru ਜੀ।